ਅੱਜ ਮੈਂ ਤੁਹਾਨੂੰ 5S ਫਾਰਮੂਲਾ ਦੱਸਣ ਲੱਗਿਆ, ਜਿਸ ਦਾ ਯੂਜ਼ ਕਰਕੇ ਹਾਊਸਵਾਈਫ, ਸਟੂਡੈਂਟ ਤੇ ਹੋਰ ਜਿਨ੍ਹਾਂ ਕੋਲੇ ਵੀ ਟਾਈਮ ਆ, ਉਹ ਪਾਰਟ ਟਾਈਮ ਕਰਕੇ ਲੱਖਾਂ ਰੁਪਏ ਕਮਾ ਰਹੇ ਆ। ਸੋ ਤੁਸੀਂ ਵੀਡੀਓ ਨੂੰ ਸਭ ਤੋਂ ਪਹਿਲਾਂ ਸੇਵ ਕਰ ਲਓ, ਹੋਰ ਵੀਡੀਓ ਲਈ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪਹਿਲੀ ਐਸ ਆ ਜੀ ਸਮਾਲ ਇਨ ਸਾਈਜ਼।
ਮਤਲਬ ਜੋ ਤੁਸੀਂ Online ਪ੍ਰੋਡਕਟ ਸੇਲ ਕਰਨ ਦਾ ਸੋਚਦੇ ਹੋ, ਉਹਦਾ ਸਾਈਜ਼ ਵੱਡਾ ਨਾ ਹੋਵੇ, ਕਿਉਂਕਿ ਜੇ ਮੀਡੀਅਮ ਸਾਈਜ਼ ਜਾਂ ਸਮਾਲ ਸਾਈਜ਼ ਦੀ ਚੀਜ਼ ਰਹਿੰਦੀ ਆ ਤਾਂ ਉਹ ਕੋਰੀਅਰ ਕਰਨੀ ਬਹੁਤ ਆਸਾਨ ਆ।
ਨੰਬਰ 2 ਤੇ ਆਉਂਦਾ ਜੀ ਸ਼ੈਲਫ ਲਾਈਫ। ਜਿਹੜਾ ਤੁਸੀਂ ਪ੍ਰੋਡਕਟ ਰੱਖ ਰਹੇ ਹੋ ਜਾਂ ਸੇਲ ਕਰਨ ਦਾ ਸੋਚ ਰਹੇ ਹੋ ਆਨਲਾਈਨ, ਉਹਦੀ ਸ਼ੈਲਫ ਲਾਈਫ ਲੰਬੀ ਹੋਣੀ ਚਾਹੀਦੀ ਹੈ। ਇਹ ਨਹੀਂ ਕਿ 2 ਜਾਂ 3 ਮਹੀਨਿਆਂ ਦੇ ਵਿੱਚ ਉਹ ਡੈਡ ਸਟਾਕ ਹੋ ਜੇ। ਆ ਜਾਂਦਾ ਜੀ ਸਾਈਜ਼ਸ। ਸਾਈਜ਼ਸ ਦੇ ਵਿੱਚ ਇਹ ਹੈ ਕਿ ਤੁਹਾਡਾ ਪ੍ਰੋਡਕਟ ਜੋ ਆ, ਉਹ ਇਹ ਨਹੀਂ ਹੋਣਾ ਚਾਹੀਦਾ ਕਿ L, M ਜਾਂ XL ਜਾਂ ਇਦਾਂ ਹੋਵੇ ਕਿ ਇੱਕ ਨਾਲ ਹੀ ਤੁਹਾਡੇ ਕੋਲ ਅਲੱਗ-ਅਲੱਗ ਸਾਈਜ਼ ਆ। ਉਹਦੇ ਨਾਲ ਕੀ ਹੁੰਦਾ ਕਿ ਤੁਹਾਡਾ ਜਿਹੜਾ ਪ੍ਰੋਡਕਟ ਆ, ਉਹ ਕਾਫੀ ਡੈਡ ਹੋ ਜਾਂਦਾ, ਕਿਉਂਕਿ ਕੋਈ ਸਾਈਜ਼ ਵਿਕ ਜਾਂਦੇ ਆ, ਕੁਝ ਨਹੀਂ ਵਿਕਦੇ। ਸੇਫ ਪ੍ਰਾਈਸਿੰਗ, ਤੁਹਾਡੇ ਪ੍ਰੋਡਕਟ ਦਾ ਪ੍ਰਾਈਸ 300 ਤੋਂ ਲੈ ਕੇ 3000 ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਰਿਸਰਚ ਸਾਹਮਣੇ ਆਈਆਂ ਜਿਹਦੇ ਵਿੱਚ ਇਹ ਪਤਾ ਲੱਗਿਆ ਕਿ ਜੇ ਤੁਹਾਡਾ ਪ੍ਰੋਡਕਟ ਇਸ ਰੇਂਜ ਦੇ ਵਿੱਚ ਆਉਂਦਾ ਤਾਂ ਆਨਲਾਈਨ ਸੇਲ ਕਰਨਾ ਬਹੁਤ ਸੌਖਾ। ਨੰਬਰ 5, ਸਕੇਰਸਿਟੀ। ਮਤਲਬ ਕਿ ਤੁਹਾਡੇ ਪ੍ਰੋਡਕਟ ਜਿਹੜਾ ਹੈਗਾ, ਉਹ ਇਸ ਤਰ੍ਹਾਂ ਤੁਸੀਂ ਸੇਲ ਕਰਨਾ ਕਿ ਕਸਟਮਰ ਨੂੰ ਲੱਗੇ ਕਿ ਇਹ ਜਲਦੀ ਖਤਮ ਹੋਣ ਵਾਲਾ। ਸੋ ਲਿਮਟਿਡ ਚੀਜ਼ਾਂ ਤੁਸੀਂ ਤਿਆਰ ਕਰੋ। ਤੁਸੀਂ ਆਪਣਾ ਬੁਟੀਕ ਓਪਨ ਕਰਨ ਦਾ ਸੋਚਦੇ ਹੋ ਜਾਂ ਆਲਰੇਡੀ ਬੁਟੀਕ ਓਪਨ ਕੀਤਾ ਹੋਇਆ, ਤਾਂ ਤੁਸੀਂ ਸਾਡੇ ਫਾਨੋ ਸਟਾਈਲ ਸਟੋਰ ਦੇ ਉੱਪਰੋਂ ਹੋਲਸੇਲ ਪ੍ਰਾਈਸ ਦੇ ਵਿੱਚ ਹੈਂਡ ਵਰਕ, ਮਸ਼ੀਨ ਵਰਕ ਦੇ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਸਕਦੇ ਹੋ। ਬੁਟੀਕ ਜ਼ੀਰੋ ਤੋਂ ਟੌਪ ਲੈਵਲ ਤੇ ਪਹੁੰਚਾਉਣਾ ਤਾਂ ਤੁਸੀਂ Fanostyle boutique mastery course join ਕਰ ਸਕਦੇ ਹੋ, ਜਿਹਦਾ ਲਿੰਕ ਪ੍ਰੋਫਾਈਲ ਬਾਇਓ ਦਿੱਤਾ, ਜਿਹਦੇ 'ਚ ਪ੍ਰੋਪਰ ਦੱਸਿਆ ਹੋਇਆ ਕਿ ਕਿਵੇਂ ਤੁਸੀਂ ਆਪਣੇ ਬੁਟੀਕ ਨੂੰ ਜ਼ੀਰੋ ਤੋਂ ਟੌਪ ਲੈਵਲ ਤੇ ਪਹੁੰਚਾ ਸਕਦੇ ਹੋ।